ਸਤਿ ਸ਼੍ਰੀ ਅਕਾਲ, ਦਾ Tv nri ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਖਡੂਰ ਸਾਹਿਬ ਦਾ ਲੋਕ ਸਭਾ ਹਲਕੇ ਤੋਂ member of parliament M P Amritpal Singh ਨੂੰ ਲੈ ਕੇ ਬਹੁਤ ਅਹਿਮ ਖਬਰ। ਉਹਨਾਂ ਦੇ ਵੱਲੋਂ ਪੈਰੋਲ ਦੀ ਜਿਹੜੀ petition Punjab and Haryana High Court ਦੇ ਵਿੱਚ ਪਾਈ ਗਈ ਸੀ ਤੇ ਇਸ ਵਕਤ ਹਾਈ ਕੋਰਟ ਦੇ ਉੱਪਰ ਸੁਣਵਾਈ ਹੋਈ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕੀਤੇ ਨੇ। ਦਰਅਸਲ ਇੱਕ ਨਵੰਬਰ ਇੱਕ ਦਸੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਹੋਣ ਵਾਲੇ ਸਰਦ ਰੁੱਤ ਇਜਲਾਸ ਦੇ ਵਿੱਚ ਜਾਣ ਦੀ ਜਿਹੜੀ ਪਰਮਿਸ਼ਨ ਦੇ ਲੈ ਕੇ ਇੱਕ ਪਟੀਸ਼ਨ ਪਾਈ ਗਈ ਸੀ, ਪੈਰੋਲ ਦੀ ਮੰਗ ਕੀਤੀ ਗਈ ਸੀ ਤੇ ਜਿਸ ਦੇ ਵਿੱਚ ਹਾਈ ਕੋਰਟ ਦੇ ਵਿੱਚ ਅੱਜ ਅਹਿਮ ਫੈਸਲਾ ਹੋਇਆ ਕਿ ਪੰਜਾਬ ਸਰਕਾਰ ਨੂੰ ਇੱਕ ਹਫ਼ਤੇ ਦੇ ਵਿੱਚ ਉਚਿਤ ਆਦੇਸ਼ ਪਾਸ ਕਰਨ ਦੇ ਲਈ ਕਿਹਾ ਗਿਆ। ਦਰਅਸਲ ਐਨਐਸਏ ਦੀ ਧਾਰਾ ਪੰਦਰਾਂ ਦੇ ਤਹਿਤ ਰਾਹਤ ਧਾਰਾ ਪੰਦਰਾਂ ਤਹਿਤ ਰਾਹਤ ਸੰਸਦ ਦੇ ਵਿੱਚ ਹਾਜ਼ਰ ਹੋਣ ਦੇ ਲਈ ਮੰਗ ਕੀਤੀ ਗਈ ਸੀ। ਉਹਨਾਂ ਦੇ ਵਕੀਲ ਇਮਾਨ ਸਿੰਘ ਖਾਰਾ ਉਹਨਾਂ ਦੇ ਰਾਹੀਂ ਇਹ ਪਟੀਸ਼ਨ ਹੈ ਜਿਹੜੀ MP ਅੰਮ੍ਰਿਤਪਾਲ ਸਿੰਘ ਉਹਨਾਂ ਦੁਆਰਾ Punjab and Haryana High Court ਦੇ ਵਿੱਚ ਪਾਈ ਗਈ ਸੀ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਸਾਲ ਵੀਹ ਸੌ ਚੌਵੀ ਦੀਆਂ ਜਿਹੜੀਆਂ ਆਮ ਚੋਣਾਂ ਹੁੰਦੀਆਂ ਨੇ ਲੋਕ ਸਭਾ ਦੀਆਂ, ਉਸ ਦੇ ਵਿੱਚ ਚਾਰ ਲੱਖ ਦੇ ਕਰੀਬ ਵੋਟਾਂ ਦੇ ਨਾਲ ਜਿੱਤੇ ਜਾਂਦੇ ਨੇ। ਇਸ ਵਕਤ ਉੱਨੀ ਲੱਖ ਲੋਕਾਂ ਨੂੰ ਰੀਪ੍ਰਜ਼ੈਂਟ ਕਰ ਰਹੇ ਨੇ MP ਅੰਮ੍ਰਿਤਪਾਲ ਸਿੰਘ। ਇੱਥੋਂ ਤੱਕ ਕਿ ਉਹਨਾਂ ਦੀ ਪਾਰਟੀ akali dal ਵਾਰਸ ਪੰਜਾਬ ਦੇ ਉਸਦੇ ਮੁਖੀ ਵੀ ਨੇ MP ਅੰਮ੍ਰਿਤਪਾਲ ਸਿੰਘ ਤੇ ਲੰਬੇ ਸਮੇਂ ਤੋਂ ਉਹ ਐਨਐਸਏ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਦੀ ਧਾਰਾ ਤਹਿਤ ਇਸ ਵਕਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਜਦੋਂ ਅਜਨਾਲਾ ਥਾਣੇ ਦਾ ਮਾਮਲਾ ਆਉਂਦਾ, ਉਸ ਤੋਂ ਬਾਅਦ ਕਿਸ ਤਰੀਕੇ ਵਿਵਾਦ ਵੱਧਦਾ ਕਿ ਉਸ ਵਕਤ ਦੇ ਜਿਹੜੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਉੱਪਰ ਐਨਐਸਏ ਧਾਰਾ ਲਗਾਈ ਜਾਂਦੀ ਹੈ, ਫਿਰ ਇੱਕ ਮਹੀਨਾ ਫਰਾਰ ਚੱਲਦੇ ਨੇ। ਉਸ ਤੋਂ ਬਾਅਦ ਰੋਡੇ, ਮੋਗੇ ਦੇ ਪਿੰਡ ਰੋਡੇ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਗ੍ਰਿਫਤਾਰ ਕਰਕੇ ਅਸਾਮ ਦੀ ਜੇਲ੍ਹ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ। ਪਰ ਉਸ ਤੋਂ ਬਾਅਦ ਕੀ ਹੁੰਦਾ ਕਿ ਸਾਲ ਵੀਹ ਸੌ ਚੌਵੀ ਦੇ ਵਿੱਚ ਲੋਕ ਸਭਾ ਦੀਆਂ ਆਮ ਚੋਣਾਂ ਹੁੰਦੀਆਂ ਨੇ ਤੇ ਉਸ ਆਮ ਚੋਣਾਂ ਦੇ ਵਿੱਚ MP ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਨਾਮਜ਼ਦਗੀ ਭਰਦੇ ਨੇ ਤੇ ਉਸ ਤੋਂ ਬਾਅਦ ਤਕਰੀਬਨ ਚਾਰ ਲੱਖ ਵੋਟਾਂ ਦੇ ਉੱਪਰ ਉਹ ਜਿੱਤ ਜਾਂਦੇ ਨੇ, ਉੱਨੀ ਲੱਖ ਲੋਕਾਂ ਨੂੰ ਰੀਪ੍ਰਜ਼ੈਂਟ ਕਰ ਰਹੇ ਨੇ। ਪਰ ਇਸ ਵਕਤ ਤੁਹਾਨੂੰ ਇਹ ਖਬਰ ਸਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਲੋਕ ਸਭਾ ਦੇ ਸੈਸ਼ਨਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਉਹ ਉਹਨਾਂ ਨੇ ਮੰਗ ਕੀਤੀ ਸੀ, ਪਰ ਉਹਨਾਂ ਦੀ ਇਹ ਮੰਗ ਪੂਰੀ ਨਹੀਂ ਹੁੰਦੀ ਤੇ ਇੱਕ ਵਾਰ ਫਿਰ MP ਅੰਮ੍ਰਿਤਪਾਲ ਸਿੰਘ ਦੇ ਦੁਆਰਾ ਪਟੀਸ਼ਨ ਪਾਈ ਗਈ, ਜਿਸ ਦੇ ਵਿੱਚ ਉਹਨਾਂ ਨੇ ਹਾਈ ਕੋਰਟ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਅਰਜੀ ਦਾਇਰ ਕੀਤੀ ਸੀ ਤੇ ਉਸ ਦੇ ਵਿੱਚ Punjab and Haryana High Court ਦੇ ਵਿੱਚ ਅੱਜ MP ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਅਰਜੀ ਦੇ ਉੱਪਰ ਅਹਿਮ ਸੁਣਵਾਈ ਹੋਈ ਆ। Punjab and Haryana High Court ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕੀਤੇ ਨੇ। ਇੱਕ ਨਵੰਬਰ ਇੱਕ ਦਸੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਚੱਲਣ ਵਾਲੇ ਇਸ ਸਰਦ ਰੁੱਤ ਇਜਲਾਸ ਦੇ ਲਈ ਪਰਮਿਸ਼ਨ ਮੰਗੀ ਸੀ ਤੇ ਇੱਕ ਹਫ਼ਤੇ ਦੇ ਵਿੱਚ ਉਚਿਤ ਆਦੇਸ਼ ਪਾਸ ਕਰਨ ਦੇ ਲਈ ਪੰਜਾਬ ਸਰਕਾਰ ਨੂੰ ਜਿਹੜੇ ਦਿਸ਼ਾ ਨਿਰਦੇਸ਼ ਨੇ Punjab and Haryana High Court ਨੇ ਜਾਰੀ ਕੀਤੇ ਨੇ। ਦਰਅਸਲ MP ਅੰਮ੍ਰਿਤਪਾਲ ਸਿੰਘ ਦੇ ਵਕੀਲ ਅਮਾਨ ਸਿੰਘ ਖਾਰਾ ਹੁਣਾਂ ਨੇ ਐਨਐਸਏ ਦੀ ਧਾਰਾ ਪੰਦਰਾਂ ਦੇ ਤਹਿਤ ਰਾਹਤ ਤਹਿਤ ਸੰਸਦ ਦੇ ਵਿੱਚ ਹਾਜ਼ਰ ਹੋਣ ਦੇ ਲਈ ਮੰਗ ਕੀਤੀ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਇੱਕ ਹਫ਼ਤੇ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਨੇ ਸਹੀ ਜਿਹੜਾ ਆਦੇਸ਼ ਪਾਸ ਪਾਸ ਕਰਨਾ, ਸਹੀ ਜਿਹੜਾ ਫੈਸਲਾ ਲੈਣਾ, ਕਿਸ ਤਰੀਕੇ ਦਾ ਫੈਸਲਾ, ਕੀ MP ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਪੈਰੋਲ ਮਿਲਦੀ ਆ, ਕੀ ਉਹ ਜਿਹੜਾ ਲੋਕ ਸਭਾ ਦੀਆਂ ਪੌੜੀਆਂ ਚੜ੍ਹਨਗੇ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ MP ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਅਰਜ਼ੀ ਦੇ ਉੱਪਰ ਇਸ ਵਕਤ Punjab and Haryana High Court ਦੇ ਵਿੱਚ ਅਹਿਮ ਸੁਣਵਾਈ ਹੋ ਚੁੱਕੀ ਹੈ।